ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਪਿੰਡ ਪਰਤਾਪ ਸਿੰਘ ਵਾਲਾ ਨੂੰ ਨਵੇਂ ਸਾਲ ਦੀਆਂ ਔਰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਆਪਣੇ ਪਿੰਡ ਵਾਲਿਆਂ ਦਾ ਧੰਨਵਾਦ ਵੀ ਕਰਦਾ ਵੀ ਜਿਨ੍ਹਾਂ ਨੇ ਤੀਸਰੀ ਵਾਰ ਸਾਨੂੰ ਸਰਪੰਚ ਬਣਾਇਆ, ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਆਪਣੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਵੀ ਜਿਹੜੇ ਰਹਿੰਦੇ ਕੰਮ ਨੇ, ਉਹ ਸਾਰੇ ਹੁਣ ਪਹਿਲ ਦੇ ਆਧਾਰ 'ਤੇ ਸਾਰੇ ਹੋ ਜਾਣਗੇ। ਅੱਜ ਮਾਨਸਾ ਦੇਵੀ ਧਾਮ ਮੰਦਿਰ ਦੇ ਵਿੱਚ ਆਧਾਰ ਕਾਰਡ ਦਾ ਕੈਂਪ ਲੱਗਿਆ। ਉਹ ਸਾਰੇ ਪਿੰਡ ਵਾਲੇ ਜਾਂਦੇ ਹਰ ਸਾਲ। ਮੈਂ ਤਾਂ ਹਰ ਵਾਰੀ ਜਿੰਨੇ ਵੀ ਸਾਡੇ ਮੁਹੱਲੇ ਦੇ ਕੰਮ ਨੇ, ਲੋਕਾਂ ਦੇ ਸਮਾਜ ਨਾਲ ਕੰਮ ਜੁੜੇ ਨੇ, ਪਹਿਲ ਦੇ ਆਧਾਰ 'ਤੇ ਕਰਾਉਣਾ। ਸੋ ਮੈਂ ਆਪਣੇ ਜਿੰਨੇ ਵੀ ਆਧਾਰ ਕਾਰਡ ਬਣਾਉਣ ਸਾਡੀ ਟੀਮ ਆਈ ਹੈ ਡਾਕਖਾਨੇ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਹਰ ਹਫ਼ਤੇ ਬਾਅਦ, ਮਹੀਨੇ ਬਾਅਦ ਇਹ ਕੈਂਪ ਲਾਉਂਦੇ ਰਹਿੰਦੇ ਨੇ। ਸੋ ਮੈਂ ਇੱਕ ਵਾਰ ਫੇਰ ਆਪਣੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਇੱਕ ਅਪੀਲ ਵੀ ਅੱਜ ਕਰਨੀ ਚਾਹੁੰਦਾ ਤੁਹਾਡੇ ਚੈਨਲ ਥਰੂ, ਜੋ ਸਾਡੇ ਨੌਜਵਾਨ ਮੁੰਡੇ ਨੇ ਜੋ ਨਸ਼ਿਆਂ ਦੀ ਦਲਦਲ ਵਿੱਚ ਧੱਸ ਰਹੇ, ਉਹ ਨਸ਼ੇ ਤਿਆਗੋ, ਨਸ਼ਿਆਂ ਤੋਂ ਬਾਹਰ ਆਓ ਔਰ ਆਪਣੇ ਸਮਾਜ ਨੂੰ ਵਧੀਆ ਬਣਾਓ। ਸੋ ਇਹ ਮੈਂ ਜ਼ਰੂਰ ਅਪੀਲ ਕਰਨੀ ਚਾਹੁੰਦਾ। ਇੱਕ ਮੈਂ ਹੋਰ ਅਪੀਲ ਕਰਨੀ ਚਾਹੁੰਦਾ ਵੀ ਜੋ ਪਤੰਗਾਂ ਦਾ ਅੱਜ ਕੱਲ੍ਹ ਦੌਰ ਬੜਾ ਚੱਲ ਰਿਹਾ, ਚਾਈਨਾ ਡੋਰ ਚੱਲ ਰਹੀ ਹੈ, ਜੋ ਕਿ ਬਹੁਤ ਹੀ ਘਾਤਕ ਡੋਰ ਹੈ। ਸੋ ਜਾਨਲੇਵਾ ਸਾਬਤ ਹੁੰਦੀ ਹੈ। ਆਪਾਂ ਦੇਖਦੇ ਕਿੰਨੇ ਹਾਦਸੇ ਹੋ ਰਹੇ ਆ। ਸੋ ਹੱਥ ਜੋੜ ਕੇ ਇਹ ਅਪੀਲ ਕਰਦਾ ਮੈਂ ਆਪਣੇ ਪਿੰਡ ਵਾਲਿਆਂ ਨੂੰ ਵੀ, ਜਿੱਥੇ ਤੱਕ ਮੇਰੇ ਹੋਰ ਵੀ ਚੈਨਲ ਦੇ ਜਿੰਨੇ ਵੀ ਸਰੋਤੇ ਆ, ਵੀ ਚਾਈਨਾ ਡੋਰ ਜੋ ਪਲਾਸਟਿਕ ਦੀਆਂ ਡੋਰਾਂ ਨੇ, ਇਹਨਾਂ ਤੋਂ ਦੂਰ ਰਹੋ। ਸੋ ਆਪਣੇ ਸਮਾਜ ਨੂੰ ਬਚਾਓ। ਕਿੰਨੇ ਲੋਕਾਂ ਦਾ ਨੁਕਸਾਨ ਹੋ ਰਿਹਾ। ਇਹ ਦੁੱਖ ਉਹਨਾਂ ਦਾ ਨਹੀਂ ਜਿਨ੍ਹਾਂ ਦੇ ਡੋਰ ਲੱਗਦੀ ਹੈ। ਇਹ ਦੇਖੋ, ਜੇ ਤੇ ਆਪਣੇ ਗਲ 'ਚ ਪੈ ਜੇ ਤੇ ਆਪਾਂ ਨੂੰ ਵੀ ਨੁਕਸਾਨ ਹੁੰਦਾ। ਇਹ ਆਪਣੇ ਆਪ ਨੂੰ ਦੁੱਖ ਨੂੰ ਸਮਝਦੇ ਹੋਏ ਇਹ ਆਪਾਂ ਵੀ ਇਹਦਾ ਡੋਰ ਨੂੰ ਤਿਆਗੀਏ ਔਰ ਚੰਗੇ ਕੰਮਾਂ ਵਾਲੇ ਪਾਸੇ ਨੂੰ ਆਈਏ। ਇਹ ਮੈਂ ਬੇਨਤੀ ਕਰਦਾ। Thank you, ਧੰਨਵਾਦ।
15 साल का हो गया।
ਜੀ, ਅੱਜ ਇੱਥੇ ਕੀ ਚੱਲ ਰਿਹਾ ਜੀ ਕੰਮ ਪਿੰਡ ਪਰਤਾਪ ਸਿੰਘ ਵਾਲਾ ਤੋਂ?
ਸਰ, ਇੱਥੇ ਆਪਾਂ ਸਰਪੰਚ ਸਾਹਿਬ ਵੱਲੋਂ ਨਾ ਆਧਾਰ ਕਾਰਡ ਦਾ ਕੈਂਪ ਲਵਾਇਆ ਗਿਆ ਤੇ ਉਹਦੇ ਵਿੱਚ ਨਵੇਂ ਆਧਾਰ ਕਾਰਡ ਬਣਾਏ ਜਾ ਰਹੇ ਬੱਚਿਆਂ ਦੇ, ਜਿਨ੍ਹਾਂ ਦਾ ਠੀਕ ਕਰਾਉਣ ਹੋਇਆ ਜਾਂ ਅਪਡੇਟ ਕਰਾਉਣ ਵਾਲੇ ਰਹਿ ਗਏ ਸੀ, ਉਹ ਅਪਡੇਟ ਕਰਾ ਰਹੇ, ਕਿਉਂਕਿ ਪਿੰਡ ਦੇ ਲੋਕਾਂ ਨੂੰ ਸ਼ਹਿਰ ਜਾਣਾ ਪੈਂਦਾ ਸੀ। ਤਾਂ ਕਰਕੇ ਸਰਪੰਚ ਸਾਹਿਬ ਨੇ ਆਪਣੇ ਇੱਥੇ ਮਾਤਾ ਮਨਸਾ ਦੇਵੀ ਮੰਦਿਰ ਦੇ ਵਿੱਚ ਕੈਂਪ ਲਗਵਾਇਆ। ਇਹ ਬਹੁਤ ਹੀ ਸਤਿਕਾਰਯੋਗ, ਮਤਲਬ ਪਿੰਡ ਦੇ ਕੋਈ ਵੀ ਕੰਮ ਹੁੰਦਾ, ਜੀ ਸਦਕੇ ਕਰਾਉਂਦੇ ਆ ਤੇ ਬਹੁਤ ਹੀ ਵਧੀਆ, ਮਤਲਬ ਇਹਨਾਂ ਦਾ ਸਾਨੂੰ ਹਰ ਇੱਕ ਰਿਸਪੌਂਸ ਬਹੁਤ ਹੀ ਵਧੀਆ ਮਿਲਦਾ। ਹੁਣ ਜਿਨ੍ਹਾਂ ਦੇ ਵੀ ਆਧਾਰ ਕਾਰਡ ਅਪਡੇਟ ਕਰਾਉਣੇ ਆ ਜਾਂ ਕੁਛ ਵੀ ਆ, ਬਹੁਤ ਵਧੀਆ ਮਤਲਬ ਚੱਲ ਰਿਹਾ ਕੰਮ।
ਤੇ ਇਸ ਤੋਂ ਇਲਾਵਾ, ਆਧਾਰ ਕਾਰਡ ਤੋਂ ਇਲਾਵਾ ਵੀ ਕੋਈ ਹੋਰ ਵੀ ਕੰਮ ਹੈ?
ਹਾਂਜੀ, ਸਾਡਾ ਕੋਈ ਵੀ ਕੰਮ ਹੁੰਦਾ, ਜੀ ਸਦਕੇ ਮਤਲਬ ਹਰ ਇੱਕ ਪਾਸੇ ਆਪਣਾ ਸਪੋਰਟਿਵ ਨੇਚਰ ਸ਼ੋਅ ਕਰਕੇ ਅੱਗੇ ਆਉਂਦੇ ਆ ਹਰ ਇੱਕ ਕੰਮ ਵਾਸਤੇ। ਜਿੱਦਾਂ ਕੋਈ ਵੀ ਕੰਮ ਕਰਾਉਣਾ ਹੋਇਆ, ਸਰਪੰਚ ਸਾਹਿਬ ਬਹੁਤ ਹੀ ਮਤਲਬ ਨੇਕ ਦਿਲ ਇਨਸਾਨ ਨੇ।
ਓਕੇ।